ਪੰਜ ਪਿਆਰਿਆਂ ਜੀ ਦਾ ਜਿਹੜਾ ਇਹ ਸਤਿਕਾਰ ਕੀਤਾ ਜਾ ਰਿਹਾ ਹੈ। ਪੂਰੀ ਪ੍ਰਬੰਧਕ ਕਮੇਟੀ ਜਿਹੜੀ ਹੈ ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਸਤਿਕਾਰ ਕਰ ਰਹੇ ਨੇ। ਸਤਿਕਾਰ ਅਰਦਾਸ ਤੋਂ ਬਾਅਦ ਜਿਹੜਾ ਇਹ ਸਤਿਕਾਰ ਕੀਤਾ ਗਿਆ ਹੈ। ਇਸ ਤੋਂ ਬਾਅਦ ਜਿਹੜਾ ਇਹ ਨਗਰ ਕੀਰਤਨ ਆਰੰਭ ਹੋਣਾ ਹੈ। ਅਲੱਗ-ਅਲੱਗ ਬਾਜ਼ਾਰਾਂ ਗਲੀਆਂ ਤੋਂ ਹੁੰਦਾ ਹੋਇਆ ਜਿਹੜਾ ਇਹ ਦਰਸ਼ਨ ਦੀਦਾਰੇ ਸੰਗਤਾਂ ਨੂੰ ਦੇਣੇ ਹੈ। ਪੂਰੇ ਅਲੱਗ-ਅਲੱਗ ਗਲੀਆਂ ਬਾਜ਼ਾਰਾਂ ਚੋਂ ਹੁੰਦਾ ਹੋਇਆ ਜਿਹੜਾ ਇਹ ਆਰੰਭ ਹੋਣਾ ਹੈ। ਬੜੀਆਂ ਖੂਬਸੂਰਤ ਤਸਵੀਰਾਂ ਤੁਹਾਡੀ ਮੋਬਾਈਲ ਸਕਰੀਨ ਤੇ ਚੱਲ ਰਹੀਆਂ ਨੇ। ਉੱਥੇ ਹੀ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਜਿਹੜਾ ਹੈ ਪਹੁੰਚੇ ਹੋਏ ਨੇ। ਪੰਜ ਪਿਆਰਿਆਂ ਜੀ ਦੀ ਅਗਵਾਈ ਦੇ ਵਿੱਚ ਬੜੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਸਨਮਾਨਿਤ ਜਿਹੜਾ ਇਹ ਕੀਤਾ ਜਾ ਰਿਹਾ ਹੈ, ਸਾਰੇ ਪੰਜ ਪਿਆਰਿਆਂ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ, ਰਾਗੀ ਸਿੰਘਾਂ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ, ਸਾਰੀ ਸੰਗਤ ਦਾ ਜਿਹੜਾ ਹੈ ਸਾਰੇ ਸੇਵਾਦਾਰਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਾਰੀ ਸੰਗਤ ਵੀ ਪਹੁੰਚੀ ਹੋਈ ਹੈ। ਆਰੰਭ ਜਿਹੜਾ ਹੈ, ਆਰੰਭ ਕਰਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਧ ਤੋਂ ਵੱਧ ਸੰਗਤ ਜਿਹੜੀ ਹੈ ਪਹੁੰਚ ਕੇ ਹਾਜ਼ਰੀ ਜ਼ਰੂਰ ਲਗਵਾਏ, ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ। ਪ੍ਰਧਾਨ ਸਾਹਿਬ, ਗੁਰਦੁਆਰਾ ਸਾਹਿਬ ਦੇ ਸਾਰੇ ਪ੍ਰਬੰਧਕ ਵੀਰ ਜਿਹੜੇ ਨੇ ਪਹੁੰਚੇ ਹੋਏ ਨੇ। ਗੱਲਬਾਤ ਜਿਹੜੀ ਹੈ ਕਰਦੇ ਆ। ਸਤਿ ਸ੍ਰੀ ਅਕਾਲ। ਜਿਹੜਾ ਇਹ ਨਗਰ ਕੀਰਤਨ ਆਰੰਭ ਹੈ, ਸਾਰੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਅਵਤਾਰ ਗੁਰਪੁਰਬ ਦੇ ਸੰਬੰਧ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਾਰੀ ਕਮੇਟੀ ਤੇ ਪਿੰਡ ਦੇ ਸਾਰੇ ਸਹਿਯੋਗ ਸੰਗਤਾਂ ਦੇ ਨਾਲ ਇਹ ਸਾਰਾ ਕਾਰੋਬਾਰ ਵਿੱਢਿਆ ਗਿਆ ਤੇ ਸੰਗਤਾਂ ਬੜਾ ਸਹਿਯੋਗ ਦੇ ਰਹੀਆਂ ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਕੰਮਕਾਰ ਹੋ ਰਿਹਾ ਹੈ। ਤੇ ਮੈਂ ਫਿਰ ਵੀ ਸੰਗਤਾਂ ਨੂੰ ਇਹੋ ਅਪੀਲ ਕਰਾਂ, ਬੇਨਤੀ ਕਰਾਂਗਾ ਵੀ ਵੱਧ ਚੜ੍ਹ ਕੇ ਇਸ ਨਗਰ ਕੀਰਤਨ 'ਚ ਕਿ ਆਓ, ਰੌਣਕ ਵਧਾਓ ਤੇ ਖੁਸ਼ੀਆਂ ਮਾਣੋ ਸਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਤਾਂ ਜੀ JANNAT TV ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਗੁਰਦੁਆਰਾ ਸਾਹਿਬ ਪਹੁੰਚੇ ਨੇ ਤੇ ਨਗਰ ਕੀਰਤਨ ਨੂੰ ਕਵਰ ਕਰਕੇ ਸਾਰੀ ਸੰਗਤ ਨੂੰ ਦਿਖਾ ਰਹੇ ਨੇ। ਦੂਜੀ ਗੱਲ ਇਹ ਹੈ ਜੀ, ਅਸੀਂ ਇੱਥੋਂ ਗੁਰੂਹਰਸਹਾਏ ਪਿੰਡ ਦਾ ਸਾਰਾ ਪਰਿਕਰਮਾ ਕਰਕੇ, ਉਸ ਤੋਂ ਬਾਅਦ ਸਾਰੇ ਗੁਰੂਹਰਸਹਾਏ ਦੀਆਂ ਪਰਿਕਰਮਾ ਕਰਕੇ ਤੇ ਸ਼ਾਮ ਨੂੰ 5 ਵਜੇ ਫਿਰ ਸਮਾਪਤੀ ਕੀਤੀ ਜਾਵੇਗੀ।
ਅਲੱਗ-ਅਲੱਗ ਗਲੀਆਂ ਬਾਜ਼ਾਰਾਂ 'ਚੋਂ।
ਅਲੱਗ-ਅਲੱਗ ਗਲੀਆਂ ਤੇ ਬਾਜ਼ਾਰਾਂ ਵਿੱਚੋਂ ਜਾਇਆ ਜਾਊਗਾ ਤੇ ਸ਼ਾਮ ਨੂੰ 6 ਵਜੇ ਇੱਥੇ ਗੁਰਦੁਆਰਾ ਸਾਹਿਬ ਆ ਕੇ ਸਮਾਪਤੀ ਹੋਊਗੀ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪੁੱਜਣ।